ਬਹੁਤ ਸਾਰੇ ਘਰਾਂ ਨੂੰ ਜਦੋਂ ਉਹਨਾਂ ਦੇ ਵਿੱਚ ਜ਼ਿਆਦਾ ਪੈਸਾ ਆ ਗਿਆ, ਉਹਨੇ ਬਰਬਾਦ ਕਰਕੇ ਸੁੱਟ ਦਿੱਤਾ। ਤੁਸੀਂ ਆਪਣੀ ਜ਼ਿੰਦਗੀ 'ਚ ਬਹੁਤ ਸਾਰੇ ਘਰ ਵੇਖੇ ਹੋਣਗੇ, ਜਿਨ੍ਹਾਂ ਘਰਾਂ ਦੇ ਵਿੱਚ ਲੋੜ ਤੋਂ ਵੱਧ ਪੈਸਾ ਆ ਜਾਵੇ ਤਾਂ ਉਹ ਘਰ ਜਿਹੜਾ ਵਾ ਆਪਣੇ ਆਪ ਹੀ ਬਰਬਾਦੀ ਵੱਲ ਤੁਰ ਪੈਂਦਾ। ਉਹਦੇ ਉਹਦੇ ਵਿੱਚ ਉਹਦਾ ਘਰ ਦਾ ਮਾਲਕ ਹੋਵੇ, ਚਾਹੇ ਪਤੀ ਹੋਵੇ, ਪਤਨੀ ਹੋਣ, ਬੱਚੇ ਹੋਣ ਜਾਂ ਕੋਈ ਹੋਰ ਹੋਣ, ਉਹ ਸਾਰੇ ਹੀ ਕਈ ਵਾਰਾਂ ਬਰਬਾਦੀ ਦੇ ਰਾਹ ਵੱਲ ਤੁਰ ਪੈਂਦੇ ਅਤੇ ਘਰ ਹੌਲੀ ਹੌਲੀ ਉੱਜੜ ਜਾਂਦਾ, ਕਿਉਂਕਿ ਪੈਸੇ ਵਿੱਚ ਇੱਕ ਅਜਿਹਾ ਨਸ਼ਾ ਆ ਜਿਹੜਾ ਹਰ ਕੋਈ ਬੰਦਾ ਪਚਾ ਨਹੀਂ ਸਕਦਾ। ਜੇ ਕਿਉਂਕਿ ਜਦੋਂ ਇਹ ਨਸ਼ਾ ਸਿਰ ਨੂੰ ਚੜ੍ਹਦਾ ਆ ਤਾਂ ਫਿਰ ਬੰਦੇ ਨੂੰ ਇਹੋ ਜਿਹੇ ਗੱਦੀ ਗੇੜ 'ਚ ਪਾਉਂਦਾ ਕਿ ਮਨੁੱਖ ਨੂੰ ਇੰਝ ਲੱਗਦਾ ਕਿ ਮੈਂ ਹੀ ਸਭ ਤੋਂ ਵੱਡਾ ਬਾਦਸ਼ਾਹ ਰਹਿ ਗਿਆ, ਮੈਂ ਆਹ ਕਰ ਸਕਦਾ, ਮੈਂ ਉਹ ਕਰ ਸਕਦਾ। ਉਸ ਚੱਕਰ ਦੇ ਵਿੱਚ ਉਹ ਬਹੁਤ ਵੱਡੀਆਂ ਗਲਤੀਆਂ ਕਰਦਾ ਅਤੇ ਉਹਦਾ ਪਰਿਵਾਰ ਕਰਦਾ। ਤੁਸੀਂ ਅਕਸਰ ਅੱਜ ਦੇ ਸਮੇਂ 'ਚ ਵੇਖੋ, ਜਿਨ੍ਹਾਂ ਘਰਾਂ 'ਚ ਥੋੜ੍ਹਾ ਪੈਸਾ ਹੁੰਦਾ ਸੀ, ਲੋੜ ਮੁਤਾਬਕ ਪੈਸਾ ਹੁੰਦਾ ਸੀ, ਜਾਂ ਜਿਹੜੇ ਲੋਕ ਖਾਨਦਾਨੀ ਅਮੀਰ ਸਨ, ਉਹਨਾਂ ਘਰਾਂ ਦੇ ਵਿੱਚ ਅੱਜ ਵੀ ਕੋਈ ਝਗੜਾ ਨਹੀਂ, ਅੱਜ ਵੀ ਕੋਈ ਦੁੱਖ ਨਹੀਂ, ਕੋਈ ਪ੍ਰੋਬਲਮ ਨਹੀਂ, ਚਾਹੇ ਉਹ ਪਤੀ ਪਤਨੀ ਦੇ ਰਿਸ਼ਤੇ ਹੋਣ, ਚਾਹੇ ਧੀਆਂ ਪੁੱਤਾਂ ਦੇ ਰਿਸ਼ਤੇ ਹੋਣ, ਸਾਰੇ ਜਾਣੇ ਬੜੇ ਸਮੂਥਲੀ ਅਤੇ ਬੜੀ ਸੋਹਣੀ ਜ਼ਿੰਦਗੀ ਗੁਜ਼ਾਰ ਰਹੇ ਨੇ। ਲੇਕਿਨ ਜਿਹੜੇ ਘਰਾਂ ਦੇ ਵਿੱਚ ਜਾਂ ਜਿਨ੍ਹਾਂ ਦੀਆਂ ਪਹਿਲੀਆਂ ਪੀੜ੍ਹੀਆਂ ਵਿੱਚ ਬਹੁਤ ਗਰੀਬੀ ਸੀ, ਜਦੋਂ ਉਹਨਾਂ ਦੇ ਕੋਲ ਪੈਸਾ ਆਇਆ, ਉਸ ਪੈਸੇ ਨਾਲ ਉਹਨਾਂ ਨੇ ਆਪਣਾ ਆਲਾ ਦੁਆਲਾ ਖਰਾਬ ਕੀਤਾ, ਆਂਢ ਗੁਆਂਢ ਖਰਾਬ ਕੀਤੇ, ਰਿਸ਼ਤੇਦਾਰੀ ਖਰਾਬ ਕੀਤੀ, ਆਪਣੇ ਪਰਿਵਾਰ ਤੱਕ ਖਰਾਬ ਕਰ ਲਏ। ਕਿੰਜ ਕਰ ਲਏ? ਤੁਸੀਂ ਵੇਖਿਓ ਕਿ ਜਦੋਂ ਕਿਸੇ ਮਾਤੜ ਬੰਦੇ ਕੋਲ ਵੱਧ ਪੈਸੇ ਆ ਜਾਂਦੇ ਨੇ, ਉਹਦੀਆਂ ਜਿਹੜੀਆਂ ਆਦਤਾਂ ਨੇ ਉਹਨਾਂ 'ਚ ਬਹੁਤ ਵੱਡੀਆਂ ਚੇਂਜਸ ਆ ਜਾਂਦੀਆਂ ਨੇ, ਬਦਲਾਓ ਆ ਜਾਂਦਾ ਆ। ਜਿਵੇਂ ਉਹਨੇ ਜੇ ਉਹ ਨਸ਼ਾ ਵੀ ਨਹੀਂ ਕਰਦਾ, ਰੱਜ ਕੇ ਨਸ਼ੇ ਵੀ ਲਊਗਾ, ਮਹਿੰਗੀਆਂ ਮਹਿੰਗੀਆਂ ਸ਼ਰਾਬਾਂ ਪੀਊ, ਮਹਿੰਗੇ ਮਹਿੰਗੇ ਨਸ਼ੇ ਲਊ, ਮਹਿੰਗੇ ਮਹਿੰਗੇ ਉਹਦੇ ਸ਼ੌਂਕ ਹੋ ਜਾਣਗੇ। ਇਸੇ ਤਰ੍ਹਾਂ ਉਹਦੇ ਬੱਚਿਆਂ ਦੇ ਹੋ ਜਾਣਗੇ, ਇਸੇ ਤਰ੍ਹਾਂ ਉਹਦੀ ਪਤਨੀ ਦੇ ਵੀ ਹੋ ਸਕਦੇ ਨੇ। ਯਾਨੀ ਕਿ ਜ਼ਰੂਰੀ ਨਹੀਂ ਕਿ ਸਾਰੇ ਹੀ ਕਰਨ, ਲੇਕਿਨ ਥੋੜ੍ਹੇ ਬੰਦੇ ਵੀ ਕਈ ਵਾਰ ਘਰ ਵਿੱਚ ਕਰ ਸਕਦੇ ਨੇ। ਫਿਰ ਉਹਨੂੰ ਉਹਨਾਂ ਨੂੰ ਹਰ ਲੋੜ ਜਿਹੜੀ ਆ ਸਮੇਂ ਨਾਲ ਪੂਰੀ ਹੋ ਜਾਂਦੀ, ਮੰਗ ਪੂਰੀ ਹੋ ਜਾਂਦੀ। ਉਹ ਆਪਣੇ ਆਪ ਤੋਂ ਬਹੁਤ ਜ਼ਿਆਦਾ ਬਾਗੀ ਹੋ ਜਾਂਦੇ ਨੇ, ਬਾਗੀ ਸੁਭਾਅ ਦੇ ਹੋ ਜਾਂਦੇ ਨੇ। ਅਤੇ ਜਦੋਂ ਬਾਗੀ ਸੁਭਾਅ ਹੁੰਦਾ, ਫਿਰ ਇੱਕ ਦੂਜੇ ਨਾਲ ਸਾਡੇ ਮੋਹ ਪਿਆਰ ਦੀਆਂ ਤੰਦਾਂ ਟੁੱਟ ਜਾਂਦੀਆਂ ਨੇ, ਕਮਜ਼ੋਰ ਹੋ ਜਾਂਦੇ ਆਪਾਂ। ਅਸੀਂ ਕਹਿੰਦੇ ਮੈਂ ਮੈਨੂੰ ਨਹੀਂ ਕਿਸੇ ਦੀ ਲੋੜ, ਮੇਰੇ ਕੋਲ ਪੈਸੇ ਹੈਗੇ ਨੇ, ਵਾਧੂ ਪੈਸੇ ਨੇ, ਕੋਈ ਗੱਲ ਨਹੀਂ, ਮੈਂ ਆਹ ਕਰ ਦੂੰ, ਜੇ ਕਰ ਦੂੰ। ਉਹ ਚੀਜ਼ ਨਾਲ ਸਾਡੀ ਜ਼ਿੰਦਗੀ 'ਚੋਂ ਖੁਸ਼ੀਆਂ ਦੂਰ ਹੋਣ ਲੱਗ ਪੈਂਦੀਆਂ ਅਤੇ ਮੁਸ਼ਕਲਾਂ ਸਾਡੇ ਵਧਣ ਲੱਗ ਪੈਂਦੀਆਂ। ਅੱਜ ਕਿੰਨੇ ਲੋਕ ਮਾਨਸਿਕ ਰੋਗਾਂ ਦੇ ਸ਼ਿਕਾਰ ਹੋ ਗਏ ਨੇ, ਕਿੰਨੇ ਲੋਕ ਅਬ ਕਿੰਨੇ ਬੱਚੇ ਆਪਣੇ ਮਾਪਿਆਂ ਨੂੰ ਛੱਡ ਕੇ ਦੂਰ ਚਲੇ ਗਏ ਨੇ ਕਿ ਅਸੀਂ ਤੁਹਾਡੇ ਨਾਲ ਨਹੀਂ ਰਹਿਣਾ, ਕਿਉਂਕਿ ਉਹਨਾਂ ਨੇ ਨਵਾਂ ਨਵਾਂ ਪੈਸਾ ਵੇਖਿਆ, ਆਪਣੇ ਮਾਂ ਬਾਪ ਨੂੰ ਛੱਡ ਕੇ ਦੂਰ ਚਲੇ ਗਏ। ਅੱਜ ਮਾਂ ਬਾਪ ਕੋਲ ਪੈਸੇ ਤਾਂ ਹੋਣਗੇ, ਲੇਕਿਨ ਉਹਨਾਂ ਕੋਲ ਖੁਸ਼ੀਆਂ ਅਤੇ ਸੁੱਖ ਨਹੀਂ ਹੈਗਾ, ਜਿਹਦੇ ਕਰਕੇ ਉਹਨਾਂ ਦੀ ਜ਼ਿੰਦਗੀ 'ਚ ਬਹੁਤ ਵੱਡੀਆਂ ਮੁਸ਼ਕਲਾਂ ਆ ਜਾਂਦੀਆਂ ਨੇ। ਮੈਂ ਸਮਝਦਾ ਕਿ ਜੇ ਪੈਸਾ ਰੱਬ ਦਿੰਦਾ ਆ, ਕੁਦਰਤ ਪੈਸਾ ਦਿੰਦੀ ਆ, ਇਹਨੂੰ ਪਚਾਉਣ ਦੀ ਵੀ ਸ਼ਕਤੀ ਹੋਣੀ ਚਾਹੀਦੀ। ਜੇ ਅਸੀਂ ਰੋਟੀਆਂ ਪਚਾ ਸਕਦੇ ਹਾਂ ਦੋ ਟਾਈਮ ਤਿੰਨ ਟਾਈਮ ਖਾ ਕੇ, ਤਾਂ ਕੀ ਅਸੀਂ ਪੈਸੇ ਨੂੰ ਨਹੀਂ ਪਚਾ ਸਕਦੇ? ਸਾਨੂੰ ਆਪਣੇ ਉਸ ਆਪੋ ਆਪਣੇ ਧਰਮ ਦੇ ਮੁਤਾਬਕ ਆਪਣੇ ਰੱਬ ਦਾ ਸ਼ੁਕਰਾਨਾ ਕਰਨਾ ਚਾਹੀਦਾ। ਜਦੋਂ ਸਾਡਾ ਹੈਸੀਅਤ ਸਾਨੂੰ ਵੱਧ ਪੈਸੇ ਆ ਜਾਣ ਸਾਡੇ ਕੋਲ, ਸਾਡੇ ਕੋਲ ਵੱਧ ਸਾਡੇ ਕੋਲ ਧਨ ਦੌਲਤ ਆ ਜਾਵੇ ਨਾ, ਤਾਂ ਸਾਨੂੰ ਰੱਬ ਦਾ ਹਮੇਸ਼ਾ ਸ਼ੁਕਰਾਨਾ ਕਰਦੇ ਰਹਿਣਾ ਚਾਹੀਦਾ। ਪਹਿਲਾਂ ਵੀ ਕਰਦੇ ਰਹਿਣਾ ਚਾਹੀਦਾ ਅਤੇ ਬਾਅਦ 'ਚੋਂ ਜ਼ਿਆਦਾ ਕਰਨਾ ਚਾਹੀਦਾ ਕਿ ਜਿੰਨਾ ਮੈਨੂੰ ਪੈਸਾ ਧੇਲਾ ਜਾਂ ਸ਼ੋਹਰਤ ਦਿੱਤੀ ਆ, ਇਹ ਮੈਨੂੰ ਪਚਾਉਣ ਦੀ ਸ਼ਕਤੀ ਵੀ ਬਖਸ਼ੀ ਰੱਬ ਸੋਹਣਿਆ, ਕਿਤੇ ਇਹ ਨਾ ਹੋਵੇ ਮੈਂ ਅਤੇ ਮੇਰਾ ਪਰਿਵਾਰ ਹੀ ਕੁਰਾਹੇ ਪੈ ਜਾਈਏ।
ਜਦੋਂ ਅਸੀਂ ਨੀਵੇਂ ਹੋ ਜਾਂਦੇ ਹਾਂ, ਫਿਰ ਪੈਸਾ ਸਾਨੂੰ ਨੁਕਸਾਨ ਨਹੀਂ ਕਰਦਾ। ਪੈਸਾ ਉਦੋਂ ਨੁਕਸਾਨ ਕਰਦਾ ਜਦੋਂ ਸਾਡੇ ਕੋਲ ਆਉਣਾ ਸ਼ੁਰੂ ਕਰਦਾ ਤੇ ਅਸੀਂ ਲੋਕ ਫੂਕਾਂ ਮਾਰਨ ਲੱਗ ਪੈਂਦੇ ਹਾਂ, ਤੇ ਫੂਕਾਂ ਫਿਰ ਰੱਬ ਕੱਢ ਵੀ ਦਿੰਦਾ ਹੈ। ਬੜਿਆਂ ਦੀਆਂ ਕੱਢੀਆਂ ਨਹੀਂ, ਤੇ ਅੱਜ ਉਹ ਜਿਹੜੇ ਕੱਖਾਂ ਦੇ ਹੌਲੇ ਰਹਿ ਗਏ ਨੇ। ਤੁਸੀਂ ਆਪਣੇ ਪਿੰਡ, ਇਲਾਕੇ, ਕਸਬੇ, ਸ਼ਹਿਰ ਵਿੱਚ ਵੇਖ ਲਓ, ਜਿਹੜੇ ਬੜੀ ਬੜੀ ਫਨ ਉੱਚੀ ਕਰਕੇ ਤੁਰੇ ਫਿਰਦੇ ਹੁੰਦੇ ਆ, ਅੱਜ ਉਹਨਾਂ ਨੂੰ ਕੋਈ ਕਮਾਉਂਦਾ ਤੱਕ ਨਹੀਂ ਹੈਗਾ। ਕਹਿਣ ਤੋਂ ਭਾਵ ਕਿ ਗਰੀਬੀ ਨੱਚਦੀ ਪਈ ਆ। ਇਸ ਕਰਕੇ ਫੂਕਾਂ ਨਹੀਂ ਮਾਰਨੀਆਂ ਚਾਹੀਦੀਆਂ, ਸਗੋਂ ਰੱਬ ਦਾ ਸ਼ੁਕਰਾਨਾ ਕਰਨਾ ਚਾਹੀਦਾ ਕਿ ਰੱਬ ਸੋਹਣਿਆ ਸਾਡੇ ਤੇ ਰਹਿਮਤ ਰੱਖੀ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।